ਨੰਬਰ ਤੁਹਾਡੇ ਅੱਧੇ ਅੱਧੇ ਦੇ ਲੱਗੇ ਹੋਏ।
ਨਹੀਂ ਜੀ, ਹੁਣ ਤਾਂ ਉਮਰ ਰਹੀ ਨਹੀਂ ਜੀ, ਧੱਕੇ ਆ।
ਪਤਾ ਕੋਈ ਨਹੀਂ ਲੱਗਦਾ ਤੁਹਾਡਾ। ਲੈਟ ਨੰਬਰ ਤੋਂ ਇਲਾਵਾ ਨਾ ਕੱਲ੍ਹ ਨੂੰ ਮੀਟਿੰਗ ਵੀ ਕਰਨੀ ਹੈ, ਮੈਂ ਕਿਹਾ ਕੱਲ੍ਹ ਨੂੰ ਮੀਟਿੰਗ ਆਪਾਂ ਸਾਰਿਆਂ ਮੀਟਿੰਗ ਵੀ ਰੱਖਾਂਗੇ, ਟਾਈਮ ਤੁਹਾਨੂੰ ਦੇ ਦਾਂਗੇ, ਕੋਤਵਾਲੀ ਰੱਖਾਂਗੇ ਜਾਂ ਮੀਟਿੰਗ ਉਹਦੇ 'ਚ ਆਪਾਂ
ਤਾਲਮੇਲ ਦੀ ਗੱਲ ਹੈ।
ਤਾਲਮੇਲ ਹੈ, ਸਭ ਤੋਂ ਵੱਡਾ ਤਾਲਮੇਲ, ਤਾਲਮੇਲ ਨਾਲ ਸਾਰਾ ਕੁਝ ਚੱਲਦਾ।
ਜਿਨ੍ਹਾਂ ਦੇ ਪ੍ਰੋਪਰ ਡਾਕੂਮੈਂਟ ਹੋਣੇ ਆ ਸ਼ਹਿਰ 'ਚ, ਉਹੀ ਈ ਰਿਕਸ਼ਾ ਜਾਂ ਆਟੋ ਰਿਕਸ਼ਾ ਚੱਲਣੇ ਆ। MCB number ਲਵਾਉਣੇ ਆ, ਨਾ ਕਿ ਹੁਣ ਆਹ ਨੰਬਰ ਜਿਹੜੇ ਤੁਹਾਡੇ ਲੱਗੇ ਹੋਏ ਆ 71 72 73 ਸੀਰੀਅਲ ਵਾਈਜ਼ ਇਹ ਚੱਲਣੇ ਆ। ਠੀਕ ਹੈ, ਉਹ ਆਪਾਂ ਕੱਲ੍ਹ ਨੂੰ ਮੀਟਿੰਗ ਕਰਦੇ ਆ। ਜਿੰਨੇ ਵੀ ਤੁਹਾਡੇ ਆਟੋ ਯੂਨੀਅਨ ਦੇ ਪ੍ਰਧਾਨ ਆ, ਉਹ ਆਪਦੇ ਨੇ ਘੱਟੋ ਘੱਟ 10-10 ਬੰਦੇ ਲੈ ਕੇ ਆਉਣਗੇ, ਕਿਉਂਕਿ ਇਕੱਲਾ ਬੰਦੇ ਤੇ ਪ੍ਰਧਾਨ ਨੂੰ ਕਹਿੰਦੇ, ਪ੍ਰਧਾਨ ਕਹਿ ਕੇ ਤੁਰ ਗਿਆ, ਨਾਲ ਬਾਕੀ ਸਾਰੇ ਮੁਲਾਜ਼ਮਾਂ ਨੂੰ ਵੀ ਤੁਹਾਡੇ ਪਤਾ ਲੱਗੂ, ਡਰਾਈਵਰਾਂ ਨੂੰ ਵੀ ਸਾਨੂੰ ਕੀ ਦੱਸਿਆ ਗਿਆ। ਤੁਹਾਡੀ ਅੱਧੀ ਗੱਲ ਅਣਗੌਲੀ ਕਰ ਦਿੰਦੇ ਆ। ਫਿਰ ਜਦੋਂ ਪ੍ਰੋਪਰ ਅਫਸਰਾਂ ਨੇ ਦੱਸਿਆ ਤਾਂ ਇਹਨਾਂ ਨੂੰ ਫਿਰ ਪਤਾ ਲੱਗੂਗਾ। ਠੀਕ ਹੈ, ਰੱਖੋ ਨਾ ਗਲ 'ਚ ਨੂੰ, ਐ ਬੈਗ 'ਚ ਰੱਖਣ ਦਾ ਕੀ ਫਾਇਦਾ? ਪਤਾ ਕੀ ਲੱਗੂ ਕਿਸੇ।
ਇਹ ਗਲ ਦੇ ਵਿੱਚ ਪਾ ਕੇ ਰੱਖਿਆ ਸਰ, ਆਪਣੇ ਸਟਾਫ ਵਾਲਿਆਂ ਨੂੰ ਇਹ ਗੱਲ ਇਹਦੇ ਨਾਲ ਬਾਈ ਡਾਟਾ ਲੱਗਿਆ ਹੋਊ।
ਆਹ ਆਪਾਂ ਨੂੰ ਆਹ ਚੀਜ਼ ਕੰਪਲੀਟ ਚਾਹੀਦੀ ਹੈ, ਕਿਉਂਕਿ ਜਿਹਦੀ ਕੰਪਲੀਟ ਹੋਊਗੀ ਉਹਨਾਂ ਤੇ ਹੀ ਉਹ MCB number ਲੱਗੂਗਾ, ਵਰਨਾ ਉਹ ਲੱਗਣਾ ਨਹੀਂ। ਉਹ ਗੱਡੀ ਜੇ ਸ਼ਹਿਰ 'ਚ ਚੱਲੂ, ਅਸੀਂ ਬੰਦ ਕਰਾਂਗੇ ਨਾ। ਠੀਕ ਹੈ ਨਾ?
ਤੁਹਾਡੀ ਵਧੀਆ ਹੈਗੀ ਆ। ਦੇਖੋ ਪਤਾ ਕੀ
ਸ਼ਹਿਰ 'ਚ ਪਹਿਲੇ ਨੰਬਰ 'ਚ ਕੰਮ ਹੈ ਜੀ, ਮੇਰੇ ਹੋਰ ਕਿਸੇ ਕੋਲ ਨਹੀਂ ਹੋਏਗਾ।
ਨਹੀਂ, ਦੇਖੋ ਪਤਾ ਕੀ ਮੈਂ ਤਾਂ ਬਾਕੀਆਂ ਨੂੰ ਅਪੀਲ ਕਰਦਾਗਾ, ਜਿਹੜੇ ਬਾਕੀ ਜਿਹੜੀਆਂ ਯੂਨੀਅਨਾਂ ਹੈਗੀਆਂ ਉਹ ਵੀ ਇਸ ਢੰਗ ਨਾਲ ਚੱਲਣ।
ਆਹ ਸਰ, ਜਿਹਦੇ ਕੋਲ ਡਰਾਈਵਰ ਲਾਇਸੈਂਸ RC ਹੈ, ਨਾਮ ਉਹਦਾ ਪ੍ਰਵੇਸ਼ ਕੁਮਾਰ, PB 03 ਨਾਲ ਲਾਇਸੈਂਸ ਨੰਬਰ ਹੈ, ਆਧਾਰ ਕਾਰਡ ਨੰਬਰ ਹੈ, ਆਹ ਉਹਦਾ ਮੋਬਾਈਲ ਨੰਬਰ ਹੈ।
ਆਹ ਤੁਹਾਡੀ
ਹਾਂਜੀ।
ਇਹ ਤੁਹਾਡਾ ਇਹਦਾ ਹੈੱਡਕੁਆਟਰ ਹੈ ਕਿੱਥੇ?
ਇਹ ਸਰ ਜੀ ਹੈੱਡਕੁਆਟਰ ਹੈ ਪਿੱਛੋਂ ਮੋੜ ਜਿੱਥੇ ਤੁਸੀਂ ਉਹ ਜਿੱਥੇ ਚਾਬੀ ਤੁਸੀਂ ਮੈਨੂੰ ਕਿਹਾ ਵਿੱਚ ਛੱਡਦੀ ਯਾਰ ਜੀ।
ਮੈਨੂੰ ਮਿੱਤਰ ਮਾਰ ਠੀਕ ਹੈ। ਉਹ ਆ
1957 ਨੰਬਰ ਹੈ ਜੀ।
ਯਾਰ ਦੇਖੋ ਜਿਹੜੇ ਇਨਸਾਨ ਚੰਗੇ ਆ ਯਾਰ, ਦੇਖੋ ਚੰਗੇ ਹੀ ਰਹਿਣਗੇ, ਠੀਕ ਹੈ।
ਸਾਡੇ ਵਿੱਚ
ਜਿਨ੍ਹਾਂ ਨੇ ਕੁਝ ਕਰਨਾ ਹੈ, ਜਿਹਨਾਂ ਕੋਈ ਜਜ਼ਬਾ ਨਾ ਵੀ ਅਸੀਂ ਪੈਸਾ ਕਮਾਉਣਾ ਤੇ ਕੰਮ ਕਰਨਾ ਸਹੀ ਯਾਰ, ਗਲਤ ਹੈ ਗੱਲ।
ਦੇਖੋ, ਫਿਰ ਹੀ ਇਹ ਕੋਈ ਵੀ ਚੀਜ਼ ਆ, ਉਹ ਤਾਂ ਜਿੱਤੀ ਜਾਂਦੀ ਹੈ। ਦੇਖੋ, ਤੁਹਾਡੇ ਵਿੱਚ ਹੀ ਕੋਈ ਬੰਦਾ ਸੇਧ ਲਾ ਕੇ ਵਿੱਚ ਵੜ ਜਾਂਦਾ ਹੁੰਦਾ, ਨੁਕਸਾਨ ਸਾਰਿਆਂ ਦਾ ਹੀ ਆ ਨਾ। ਦੇਖੋ, ਸਾਡਾ ਵੀ ਜੀਅ ਨਹੀਂ ਕਰਦਾ ਕਿਸੇ ਨੂੰ ਅਸੀਂ ਕਿਸੇ ਦਾ ਆਟੋ ਬੰਦ ਕਰੀਏ ਜਾਂ ਕਿਸੇ ਨੂੰ ਕੁਛ ਕਹੀਏ ਅਸੀਂ, ਕਿਉਂਕਿ ਸਾਨੂੰ ਐਂ ਹੁੰਦਾ ਬੰਦੇ ਸਾਰੇ ਸਹੀ ਚੱਲਣ, ਸਮੂਥਲੀ ਚੱਲਣ, ਵਧੀਆ ਆਪਦੀ ਐਸੋਸੀਏਸ਼ਨ ਨਾਲ ਲੈ ਕੇ ਚੱਲਣ। ਕੀ ਫਰਕ ਹੈ ਸਾਨੂੰ?
ਉਹ ਦੇਖੋ ਸਰ, ਇੱਕ ਮੂਹਰੇ ਬਿਠਾ ਕੇ ਲੈ ਕੇ ਚੱਲਿਆ।
ਮੈਂ
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਅਸ਼ੋਕ ਪ੍ਰਧਾਨ, ਆਟੋ ਯੂਨੀਅਨ ਧੰਨ ਧੰਨ
ਕਿਹੜੀ ਯੂਨੀਅਨ ਹੈ ਤੁਹਾਡੀ ਜੀ?
ਸੰਤ ਬਾਬਾ ਬਾਲਦਾਸ, ਧੰਨ ਧੰਨ ਸੰਤ ਬਾਬਾ ਬਾਲਦਾਸ।
ਹਾਂਜੀ, ਕਿਸ ਤਰ੍ਹਾਂ ਦੀ ਤੁਹਾਡੀ ਰਣਨੀਤੀ ਹੈ? ਮਤਲਬ ਜਿਵੇਂ ਹੁਣ ਕੀ ਇਹ ਟ੍ਰੈਫਿਕ ਨੂੰ ਲੈ ਕੇ ਸਮੱਸਿਆਵਾਂ ਜਿਹੜੀਆਂ ਆ ਰਹੀਆਂ ਨੇ ਤੇ ਈ ਰਿਕਸ਼ਾ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਆ, ਉਸ ਤਰ੍ਹਾਂ ਲੈ ਕੇ ਕਿਸ ਤਰ੍ਹਾਂ ਕੀ
ਈ ਰਿਕਸ਼ਾ ਦੀ ਜੋ ਸਮੱਸਿਆ ਆਉਂਦੀ, ਮੇਰੇ ਜੋ ਯੂਨੀਅਨ ਦੇ ਵਿੱਚ ਹੈ, ਸੰਤ ਬਾਬਾ ਬਾਲਦਾਸ ਦੀ ਆਟੋ ਯੂਨੀਅਨ ਦੇ ਵਿੱਚ ਜੋ ਈ ਰਿਕਸ਼ਾ ਨੇ, ਉਹਨਾਂ ਨੂੰ ਤਾਂ ਪੂਰੀ ਹਦਾਇਤ ਦਿੱਤੀ ਹੋਈ ਹੈ ਕਿ ਤੁਸੀਂ ਇੱਕ ਤਾਂ ਚਲਦੀ ਆਟੋ 'ਚ ਸਵਾਰੀ ਨਹੀਂ ਬਿਠਾਣੀ, ਯੈਲੋ ਲਾਈਨ ਦੇ ਅੰਦਰ ਗੱਡੀ ਲਗਾ ਕੇ ਤੁਸੀਂ ਸਵਾਰੀ ਚੱਕ ਸਕਦੇ ਹੋ, ਤੁਹਾਨੂੰ ਕੋਈ ਨਹੀਂ ਕਹੇਗਾ, ਚਾਹੇ ਕੋਈ ਅਫਸਰ ਵੀ ਮਿਲ ਜਾਏ ਤੁਹਾਨੂੰ ਇਹ ਮਾੜਾ ਨਹੀਂ ਕਹੇਗਾ ਵੀ ਤੁਸੀਂ ਮਾੜਾ ਕਰ ਰਹੇ ਹੋ। ਅਗਰ ਆਪਾਂ ਚਲਦੀ ਆਟੋ ਦੇ ਸਵਾਰੀ ਬਾਹਰ, ਰੱਬ ਨਾ ਕਰੇ ਉਸ ਦਾ ਪੈਰ ਥੁੜਕ ਜੇ ਜਾਂ ਉਹਦਾ ਹੱਥ ਥੁੜਕ ਜੇ, ਗਿਰ ਜੇ, ਸੱਟ ਵੱਜ ਜੇ, ਮਗਰ ਕੋਈ ਚੀਜ਼ਾਂ ਦੀ ਮਦਾ ਭੇਜੇ ਹਾਦਸਾ ਹੋ ਸਕਦਾ ਜੀ। ਇਸ ਕਰਕੇ ਮੇਰੇ ਜਿੰਨੇ ਵੀ ਆਟੋ ਚਾਲਕ ਯੂਨੀਅਨ ਵਾਲੇ ਨੇ, ਇਸ ਦੇ ਵਿੱਚ ਇਹੋ ਜਿਹਾ ਕੋਈ ਨਸ਼ੇ ਵਾਲਾ ਨਹੀਂ ਮੇਰੇ ਕੋਲ, ਨਾ ਹੀ ਕੋਈ ਇਹੋ ਜਿਹਾ ਬੰਦਾ ਮੇਰੇ ਕੋਲ ਹੈਗਾ ਜਿਹਦੇ ਕੋਈ ਮਤਲਬ ਵੀ ਵਰਦੀ ਨਾ ਹੋਏਗੀ। ਵਰਦੀ ਸਭ ਕੋਲ ਹੀ ਹੈ, ਲੇਕਿਨ ਥੋੜ੍ਹੇ ਜਿਹੇ ਕੋਈ ਗਰੀਬ ਮੱਤੇ ਦੇ ਵਿੱਚ ਹੈ, ਥੋੜ੍ਹੇ ਜਿਹੇ ਨਹੀਂ ਬਣਾ ਸਕਦੇ, ਉਹ ਉਹਨਾਂ ਨੂੰ ਥੋੜ੍ਹੇ ਜਿਹਾ ਰਿਕੁਐਸਟ ਕਰਕੇ ਅਸੀਂ ਕਿਹਾ ਵੀ ਆਪਦਾ ਅਸੀਂ ਇੱਕ ਦੂਜੇ ਕਰਕੇ ਇੱਕ ਪ੍ਰੋਗਰਾਮ ਤੇ ਅਸੀਂ ਵਰਦੀਆਂ ਬਣਾਵਾਂਗੇ। ਜਾਣ ਪਿੱਛੇ ਹੁੰਦੀ ਮੀਟਿੰਗ ਸਾਡੀ, ਨਾ ਕਿ ਅਸੀਂ ਕਿਸੇ ਨੂੰ ਅਸੀਂ ਕੋਈ ਬਣਾਉਂਦੇ ਵੀ ਅਸੀਂ ਆਹ ਕੰਮ ਕਰਨਾ ਜਾਂ ਅਸੀਂ ਕੋਈ ਗੁੰਡਾਗਰਦੀ ਕਰਨੀ ਹੈ, ਨਹੀਂ। ਸਾਡਾ ਸਮਝਾਉਣ ਦਾ ਮਤਲਬ ਇਹੀ ਹੁੰਦਾ ਹੈ ਕਿ ਕਦੇ ਕੋਈ ਗੱਡੀ ਆ ਰਹੀ, ਸਵਾਰੀ ਆਪਾਂ ਨੂੰ ਹੱਥ ਦਿੰਦੀ ਹੈ, ਬੈਕ ਸਾਈਡ ਤੇ ਲੈ ਜਾਓ, ਆਪਣੇ ਖੱਬੇ ਹੱਥ ਰੋਕੋ ਗੱਡੀ, ਪਿੱਛੇ ਪਹਿਲੇ ਨਿਗਾਹ ਮਾਰੋ ਕੋਈ ਚੀਜ਼ ਆ ਰਹੀ ਹੈ। ਜੇ ਆ ਰਹੀ ਹੈ ਤਾਂ ਭਾਵੇਂ ਬੇਸ਼ੱਕ ਦੀ ਸਵਾਰੀ ਲੰਘਦੀ ਲੰਘ ਜੇ, ਆਪ ਆ ਕੇ ਲੱਗ ਜਾਓ। ਜੇ ਮੰਨ ਲਓ ਵੀ ਉਹ ਤਾਂ ਰੋਕ ਸਕਦੀ, ਸਾਈਡ ਤੇ ਜਾ ਕੇ ਸਵਾਰੀ ਰੋਕ ਕੇ ਚੱਕੋ, ਮਗਰ ਇਹ ਜ਼ਰੂਰ ਧਿਆਨ ਕਰਨਾ ਕੋਈ ਕਾਰ ਵਾਲਾ ਜਾਂ ਸਾਈਕਲ ਵਾਲਾ ਜਾਂ ਕੋਈ ਮੋਟਰਸਾਈਕਲ ਵਾਲਾ ਆਉਂਦਾ ਹੈ, ਆਪਾਂ ਯਕਦਮ ਬ੍ਰੇਕ ਮਾਰ ਦਿੱਤੀ, ਉਹ ਉਸ ਦਾ ਨੁਕਸਾਨ ਹੋ ਗਿਆ, ਆਪ ਦਾ ਵੀ ਨੁਕਸਾਨ ਹੋ ਸਕਦਾ ਹੈ।
ਸਾਡਾ ਮਕਸਦ ਤਾਂ ਇਹੀ ਆ ਵੀ ਜਿਹੜੇ ਸਿੱਧਾ ਖੜਦੇ ਕੋਈ ਗੱਲ ਨਹੀਂ, ਜਿੰਨੇ ਬੰਦੇ ਨਵੇਂ ਮੁੰਡੇ ਜਾਂ ਪੁਰਾਣੇ ਨਸ਼ੇ ਕਰਦੇ ਆ, ਉਹ ਸਾਰੇ ਨਸ਼ੇ ਛੱਡਣ।
ਸਿੱਧਾ ਖੜਨਾ।
ਤੂੰ ਕੀ ਖੱਟਿਆ ਨਸ਼ੇ ਤੋਂ?
ਕੁਛ ਨਹੀਂ, ਮੈਂ ਤਾਂ ਕਰੋੜ ਰੁਪਏ ਵਾਲੀ ਕੋਠੀ ਜੀ 95 ਦਾ 65 ਲੱਖ ਚ ਵੇਚੀ ਹੈ, 4500 ਦਾ ਮੋਟਰਸਾਈਕਲ ਲਿਆ ਹੈ ਜੀ, ਸਪਲੈਂਡਰ।
ਸਾਰਾ ਕੁਝ ਵੇਚ ਵੱਟ ਕੇ। ਸਾਰਾ ਕੁਝ ਬਰਬਾਦ ਹੀ ਕੀਤਾ ਨਾ।
ਪਰਿਵਾਰ ਗਿਆ ਜੀ।
ਸਾਰਾ ਕੁਝ ਹੀ ਗਿਆ।
ਮਾਂ ਬਾਪ ਗਏ ਜੀ।
ਮੈਂ ਉਹੀ ਕਹਿਣਾ ਵੀ ਪਿੱਛੇ ਤਾਂ ਕੋਈ ਇਕੱਲਾ ਹੀ ਰਹਿ ਗਿਆ ਸਭ ਲੱਖ। ਐਕਸੀਡੈਂਟ ਵੀ ਹੋ ਗਿਆ, ਹੁਣ ਆਟੋ ਚਲਾਉਂਦਾ ਫਿਰਦਾ।
ਠੀਕ ਹੈ, ਇਸ ਕਰਕੇ ਜਿਹੜਾ ਤੁਹਾਨੂੰ ਹੋਰ ਵੀ ਕੋਈ ਨਸ਼ੇ ਵਾਲਾ ਮਿਲਦਾ, ਉਹਨਾਂ ਨੂੰ ਨਸ਼ੇ ਤੋਂ ਦੂਰ ਰੱਖੋ। ਬਾਕੀ ਕਦੋਂ ਕੋਈ ਨਹੀਂ, ਕੋਈ ਨਹੀਂ।
ਪਹਿਲੀ ਵਾਰ ਕਰ
ਕੀ ਨਾਮ ਹੈ ਵੀ ਤੇਰਾ?
ਮੇਰਾ ਨਾਮ ਜੀ ਆਕਾਸ਼ਦੀਪ ਸਿੰਘ ਜੀ।
ਅੱਛਾ, ਨਸ਼ੇ ਜਿਹੜੇ ਕਰ ਰਿਹਾ ਸੀਗਾ, ਕਿੰਨੀ ਦੇਰ ਤੋਂ ਕਰ ਰਿਹਾ ਸੀਗਾ?
ਇਹ ਮੈਂ ਕਰ ਰਿਹਾ ਸੀਗਾ ਜੀ ਘੱਟੋ ਘੱਟ 15-16 ਸਾਲ ਤੋਂ।
ਇਹ ਕੀ ਕਾਰਨ ਕੀ ਬਣਿਆ ਵੀ ਜਿਹੜੇ ਤੁਸੀਂ ਨਸ਼ੇ 'ਚ ਪਿਆ?
ਬਸ ਇੱਕ ਤਾਂ ਸੁਸਾਇਟੀ ਲਗਾ ਲਓ ਕਿਸੇ, ਅਸੀਂ ਅੱਗੇ ਬੀਅਰ ਤੋਂ ਸ਼ੁਰੂਆਤ ਕਰੀ ਸੀ, ਬੀਅਰ ਤੋਂ ਚੱਲਦੇ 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 ਪੌੜੀ ਚੜ੍ਹਦੇ ਚੜ੍ਹਦੇ ਆਖਰ ਤੇ ਚਿੱਟੇ ਤੇ ਆ ਕੇ ਰੁਕੀ ਹੈ ਜੀ।
ਤੇ ਕਿੰਨੀ ਦੇਰ ਹੋ ਗਈ ਹੁਣ ਤੁਹਾਨੂੰ ਜਿਹੜਾ ਨਸ਼ਾ ਬੰਦ ਕਰੇ ਨੂੰ?
ਮੈਨੂੰ ਸਾਲ ਡੇਢ ਸਾਲ ਵਾਂਗੂ ਹੋ ਗਿਆ ਛੱਡੇ ਨੂੰ ਜੀ, ਠੀਕ ਹੈ। ਤੇ ਦਵਾਈ ਲੈਤੀ ਸੀਗੀ, ਦਵਾਈ ਦੇ ਨਾਲ ਛੱਡਿਆ ਜੀ ਨਸ਼ਾ ਜੀ। ਤੇ ਬਾਕੀ ਇਹ ਆਪਦੀ ਮਾਈਂਡ ਦੀ ਖੇਡ ਹੈ ਜੀ, ਬਾਕੀ ਆਪਣੀ will power ਮਜ਼ਬੂਤ ਹੋਣੀ ਚਾਹੀਦੀ ਹੈ, ਫੇਰ ਹੀ ਛੁੱਟਦਾ ਜੀ, ਕਿਸੇ ਦੇ ਕਹਿਣ ਤੇ ਨਹੀਂ ਛੁੱਟਦਾ ਜੀ।
ਕੀ ਲੱਗਦਾ ਹੁਣ ਜਿਹੜਾ ਹੈਗਾ ਨਸ਼ਾ ਛੱਡ ਕੇ ਮਤਲਬ ਕਿ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ, ਕੀ ਦਾ ਲੱਗਦਾ?
ਮਹਿਸੂਸ ਚੰਗਾ ਹੀ ਮਹਿਸੂਸ ਹੁੰਦਾ ਹੈ ਜੀ। ਹੁਣ ਜਿਵੇਂ ਦੇਖੋ ਵੀ ਪਿੱਛੇ ਮਾਂ ਪਿਓ ਗਵਾ ਲਏ ਜੀ, ਠੀਕ ਆ, ਤੇ ਰਿਸ਼ਤੇਦਾਰੀ ਨਹੀਂ ਬੁਲਾਉਂਦੇ ਸੀਗੇ, ਹੁਣ ਰਿਸ਼ਤੇਦਾਰਾਂ ਦੇ ਫੋਨ ਵੀ ਆਉਂਦੇ, ਸਭ ਕੁਝ ਆਉਂਦਾ, ਕਿਉਂਕਿ ਮੇਰੇ ਕੋਲ ਕੋਠੀ ਸੀਗੀ, ਮੇਰੀ ਕੋਠੀ ਮੈਂ ਵੇਚਤੀ, ਪੈਸੇ ਹੈਗੇ ਨੇ, ਹੁਣ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਨੇ, ਪਹਿਲਾਂ ਨਹੀਂ ਆਉਂਦੇ ਸੀਗੇ, ਠੀਕ ਹੈ ਜੀ। ਤੇ ਬਾਕੀ ਮੈਂ ਤਾਂ ਇਹੀ ਅਪੀਲ ਕਰੂੰਗਾ, ਜਿਹੜੀ ਮੇਰੇ ਕੋਈ ਵੱਡੇ ਛੋਟੇ ਭਰਾ ਹੈਗੇ ਨੇ, ਜਿਹੜੇ ਵੀ ਗਲਤ ਨਸ਼ੇ ਦੇ ਵਿੱਚ ਨੇਗੇ, ਆਪਦਾ ਉਹ ਨਸ਼ਾ ਛੱਡ ਕੇ ਆਪਦੀ ਦਵਾਈ ਬੂਟੀ ਲੈ ਕੇ ਆਪਦੀ ਵਧੀਆ ਜ਼ਿੰਦਗੀ ਜਿਉਣ। ਸੈਂਟਰਾਂ ਸੁੰਟਰਾਂ 'ਚ ਜਾਣ ਦੀ ਕੋਈ ਲੋੜ ਨਹੀਂ ਹੈਗੀ। ਸੈਂਟਰਾਂ ਦੇ ਵਿੱਚ ਡਾਂਗ ਦੇ ਸਿਰ ਤੇ ਵੀਰੇ ਰੱਖਦੇ ਨੇ, ਆਪਦੇ ਪੈਸੇ ਭਰਾਈ ਜਾਂਦੇ ਨੇ ਉਹ। ਮੈਂ ਤਾਂ ਇੰਨਾ ਹੀ ਚਾਹਣਾ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਸੇ ਕਿਸ ਤਰ੍ਹਾਂ ਦਾ ਤੁਸੀਂ ਇਹਨਾਂ ਨੂੰ ਸੰਦੇਸ਼ ਦਿੱਤਾ, ਕਿਸ ਤਰ੍ਹਾਂ ਹੈਗੀ ਹੈ?
ਦੇਖੋ, ਅੱਜ ਈ ਰਿਕਸ਼ਾ ਆਟੋ ਜਿਹੜੇ ਹੈਗੇ ਇਹਨਾਂ ਦੇ ਪ੍ਰਧਾਨ ਅਸ਼ੋਕ ਵਰਮਾ ਜੀ ਨੇ ਸਾਰੇ ਕੰਮ ਕੀਤੇ ਸੀਗੇ। ਈ ਰਿਕਸ਼ਾ ਆਪਦੀ ਯੂਨੀਅਨ ਦੇ ਇਕੱਠੇ ਕੀਤੇ, ਉਹਨਾਂ ਨੂੰ ਬੁਲਾਇਆ ਗਿਆ ਸੀ। ਉਹਨਾਂ ਨੂੰ ਇੱਕ ਤਾਂ ਅਪੀਲ ਕੀਤੀ ਹੈ, ਸਮਝਾਇਆ ਵੀ ਗਿਆ ਹੈਗਾ ਵੀ ਕੋਈ ਵੀ ਆਟੋ ਰਿਕਸ਼ਾ ਵਾਲਾ ਨਸ਼ਾ ਕਰਕੇ ਆਪਦਾ ਆਟੋ ਰਿਕਸ਼ਾ ਨਹੀਂ ਚਲਾਊਗਾ। ਤੇ ਹੋਰ ਅਪੀਲ ਕੀਤੀ ਆ ਵੀ ਜਿੰਨੇ ਵੀ ਤੁਹਾਡੇ ਡਾਕੂਮੈਂਟ ਆ, ਉਹ ਤੁਸੀਂ ਸਾਰੇ ਆਪਦੇ ਕੰਪਲੀਟ ਕਰਕੇ ਰੱਖੋ, ਕਿਉਂਕਿ ਬਿਨਾਂ ਡਾਕੂਮੈਂਟ ਤੇ ਅਸੀਂ ਕੋਈ ਵੀ ਆਟੋ ਰਿਕਸ਼ਾ ਨਹੀਂ ਚੱਲਣ ਦਿੱਤਾ। ਮੋਟਰ ਵਹੀਕਲ ਐਕਟ ਤਹਿਤ ਤੇ ਉਹਨਾਂ ਨੂੰ ਅਸੀਂ ਬੰਦ ਕਰਾਂਗੇ। ਤੇ ਇਹਨਾਂ ਨੂੰ ਵੀ ਹਦਾਇਤ ਵੀ ਕੀਤੀ ਹੈਗੀ ਵੀ ਜੇਕਰ ਤੁਹਾਡਾ ਕੋਈ ਵੀ ਆਟੋ ਰਿਕਸ਼ੇ ਵਾਲਾ ਕਿਸੇ ਕਿਸਮ ਦਾ ਵੀ ਨਸ਼ਾ ਕਰਦਾ, ਚਾਹੇ ਸ਼ਰਾਬ ਹੈ, ਚਾਹੇ ਕੋਈ ਗੋਲੀ ਹੈ, ਚਾਹੇ ਚਿੱਟਾ, ਜੋ ਵੀ ਹੈ, ਸਾਨੂੰ ਪਤਾ ਲੱਗ ਗਿਆ, ਉਹ ਅਸੀਂ ਈ ਰਿਕਸ਼ਾ ਬੰਦ ਕਰਾਂਗੇ, ਹਰ ਹਾਲਤ 'ਚ ਕਰਾਂਗੇ, ਉਹਨੂੰ ਨਹੀਂ ਬਖਸ਼ਿਆ ਜਾਊ।
ਕੋਈ ਇਸ ਤਰ੍ਹਾਂ ਦਾ ਵੀ ਮਿਲਿਆ ਵੀ ਅੱਜ ਮੀਟਿੰਗ ਦੇ ਦੌਰਾਨ ਕੋਈ ਨਸ਼ੇ ਕਰਨ ਨਸ਼ੇ ਵਾਲਾ ਕੋਈ?
ਹਾਂ, ਇੱਕ ਮੁੰਡਾ ਮਿਲਿਆ ਸਾਨੂੰ, ਆਕਾਸ਼ਦੀਪ ਹੈ, ਮੁੰਡਾ ਮਾਨਸਾ ਤੋਂ ਹੈ। ਇਹ ਪਹਿਲਾਂ ਨਸ਼ਾ ਕਰਦਾ ਸੀਗਾ, ਉਹ ਛੱਡ ਰਿਹਾ ਹੈਗਾ। ਉਹਦੇ ਅਸੀਂ ਨਾਲ ਨਾਲ ਹੈਲਪ ਵੀ ਕਰਾਂਗੇ ਨਸ਼ਾ ਛਡਾਉਣ ਦੇ ਵਿੱਚ ਜਿੰਨੀ ਹੋ ਸਕੀ। Bathinda Police ਵੱਲੋਂ ਮੈਂ ਅਪੀਲ ਕਰੂੰਗਾ ਬਾਕੀਆਂ ਨੂੰ ਵੀ, ਵੀ ਕੋਈ ਵੀ ਨਸ਼ੇ ਸੰਬੰਧੀ ਜੋ ਕੋਈ ਨਸ਼ਾ ਕਰਦਾ ਜਾਂ ਵੇਚਦਾ, ਉਹ ਜਿਸ ਵੀ ਏਰੀਏ ਦੇ ਥਾਣੇ ਦੇ ਜਾਂ ਪੈਂਦਾ ਹੈਗਾ, ਉਹ SHO ਨੂੰ ਦੱਸੋ, ਫੋਨ ਕਰੋ। ਉਹਨਾਂ ਦਾ ਜਿਹੜਾ ਫੋਨ ਕਰਤਾ ਹੋਊਗਾ, ਉਹਦਾ ਫੋਨ ਨੰਬਰ ਤੇ ਉਹਦਾ ਨਾਮ ਗੁਪਤ ਰੱਖੇ।
ਕਿਸ ਤਰ੍ਹਾਂ ਦੀ ਮਦਦ ਜਿਹੜੀ ਹੈਗੀ ਆ ਤੁਹਾਡੇ ਵੱਲੋਂ ਇਹਨਾਂ ਨੂੰ ਕੀਤੀ ਜਾਏਗੀ?
ਹਾਂ, ਦੇਖੋ, ਇਹਨਾਂ ਨੇ ਪੂਰਾ ਸਹਿਯੋਗ ਦਿੱਤਾ ਵੀ ਅਸੀਂ ਤੁਹਾਨੂੰ ਕੋਈ ਨਸ਼ਾ ਕੋਈ ਵੇਚਦਾ ਜਾਂ ਕੋਈ ਰਾਤ ਬਰਾਤੇ ਸਾਨੂੰ ਕੋਈ ਪਤਾ ਲੱਗਾ, ਅਸੀਂ ਸੰਬੰਧਿਤ ਥਾਣੇ ਦੇ SHO ਨੂੰ ਜ਼ਰੂਰ ਦੱਸਾਂਗੇ।